ਪਿਰਥੀ ਜਹਾਂਗੀਰ ਮਿਲ ਕੇ ਕੱਢਦੇ ਵਿਉਂਤ ਬੰਦੀਆਂ ਗੁਰੂ ਪੰਜਵਾਂ। ਪੰਜਵਾਂ ਮੁਕਾਉਣਾ ਵੈਰੀ ਆਪਣਾ, ਸੱਦੀਏ ਲਾਹੌਰ ਉਸ ਨੂੰ ਪੇਸ਼ ਕਾਜ਼ੀਆਂ। ਕਾਜ਼ੀਆਂ ਦੇ ਕਰਕੇ ਬਣਾਈਏ ਦੋਸ਼ੀ ਉਹਨੂੰ ਇਸਲਾਮ ਦਾ, ਨਾਲੇ ਪੁੱਛੀਏ, ਪੁੱਛੀਏ ਮਦਦ ਕਰ ਬਾਗੀਆਂ, ਪੈਸੇ ਪਰ ਛੱਡ ਨਾਲ ਜੀ। ਦੂਜਾ ਦੋਸ਼ ਹੈ, ਦੋਸ਼ ਹੈ ਭਰਾ ਦਾ ਹੱਕ ਖੋਹ ਲਿਆ, ਬੈਠਾ ਗੁਰਗੱਦੀ ਮੱਲ ਕੇ। ਤੀਜਾ ਚੰਦੂ ਦੀ, ਚੰਦੂ ਦੀ ਕੁੜੀ ਦਾ ਸਾਕ ਛੱਡ ਕੇ ਪੁੱਤਰ ਵਿਆਹਿਆ ਹੋਰ ਥਾਂ, ਨਾਲੇ ਰਚਿਆ, ਰਚਿਆ ਗ੍ਰੰਥ ਗੁਰਬਾਣੀ ਦਾ, ਤੋਹੀਨ ਇਸਲਾਮ ਦੀ ਕਰੇ। ਇਹਨਾਂ ਗੱਲਾਂ ਦਾ, ਗੱਲਾਂ ਦਾ ਬਣਾ ਮੁੱਖ ਮੁੱਦਾ, ਗੁਰੂ ਨੂੰ ਲਾਹੌਰ ਸੱਦੀਏ, ਇੱਥੇ ਸੱਦ ਕੇ, ਸੱਦ ਕੇ ਕਰਾਂਗੇ ਮਨਮਾਨੀਆਂ, ਸੱਦ ਕੇ ਕਰਾਂਗੇ ਮਨਮਾਨੀਆਂ। ਚੰਦੂ ਦਾ ਬਣਾਈਏ ਰਿਸ਼ਤਾ ਗੱਦੀ ਖੋਹ ਕੇ, ਖੋਹ ਕੇ ਦਿਵਾਈਏ ਪ੍ਰਿਥੀ ਚੰਦ ਨੂੰ, ਕੰਮ ਆਊ ਰਾਸ ਆਪਣਾ। ਸੱਦਾ ਭੇਜ ਕੇ, ਭੇਜ ਕੇ ਬੁਲਾਇਆ ਗੁਰੂ ਸਾਹਿਬ ਨੂੰ ਲਾਹੌਰ ਜਹਾਂਗੀਰ ਬਾਦਸ਼ਾਹ ਮੁੱਲਾ ਕਾਜ਼ੀਆਂ, ਕਾਜ਼ੀਆਂ ਦੇ ਪੇਸ਼ ਕਰ ਸਾਹਿਬ ਨੂੰ, ਪੁੱਛਦੇ ਸਵਾਲ ਆਪਣੇ। ਕਾਜ਼ੀ ਆਖਦੇ, ਆਖਦੇ ਗੁਰੂ ਜੀ ਦੋਸ਼ ਭਾਰੇ, ਜੁੰਮੇ ਹੈ ਤੁਹਾਡੇ ਲੱਗ ਗਏ ਬਾਗੀ ਖੁਸਰੋ, ਖੁਸਰੋ ਨੂੰ ਲਾਇਆ ਗਲ ਤੁਸਾਂ ਨੇ, ਚੰਦੂ ਦਾ ਹੈ ਸਾਕ ਛੱਡਿਆ ਹੱਕ ਮੱਲਿਆ, ਮੱਲਿਆ ਭਰਾ ਦਾ ਜੋ ਰੋਵੇ, ਮੰਗੇ ਇਨਸਾਫ ਅਸਾਂ ਤੋਂ ਬਾਣੀ ਰਚ ਕੇ, ਰਚ ਕੇ ਤੋਹੀਨ ਇਸਲਾਮ ਦੀ ਕੀਤੀ ਤੁਸਾਂ। ਕਾਜ਼ੀ ਆਖਦੇ ਇਹਨਾਂ ਦੋਸ਼ਾਂ ਦਾ, ਦੋਸ਼ਾਂ ਦਾ ਮਿਲੇਗਾ ਫਤਵਾ, ਦੋਸ਼ਾਂ ਦਾ ਮਿਲੇਗਾ ਫਤਵਾ। ਸਿੱਖੀ ਨੂੰ ਤਿਆਗ ਗੁਰੂ ਜੀ ਪਹਿਨ ਲਵੋ ਜੇ, ਲਵੋ ਜੀ ਇਸਲਾਮੀ ਬਾਣਾ, ਜਿੰਦ ਤੁਹਾਡੀ ਸੁਖੀ ਰਹੇਗੀ। ਚੰਦੂ ਆਖਦਾ, ਆਖਦਾ ਲੈ ਜਾਵਾਂ ਘਰ ਆਪਣੇ। ਜਹਾਂਗੀਰ ਖੁਸ਼ ਹੋ ਗਿਆ, ਕਰ ਦਿੱਤਾ ਸੀ, ਦਿੱਤਾ ਸੀ ਇਸ਼ਾਰਾ ਰਾਜਨੀਤਿਕਾਂ, ਮਨਮਾਨੀ ਕਰੀ ਰੱਜ ਕੇ। ਚੰਦੂ ਲੈ ਗਿਆ, ਲੈ ਗਿਆ ਗੁਰਾਂ ਨੂੰ ਘਰ ਆਪਣੇ, ਪੰਜ ਸਿੱਖ ਨਾਲ ਗੁਰਾਂ ਦੇ ਘਰ ਜਾਂਦਿਆਂ, ਜਾਂਦਿਆਂ ਵੱਖੋ ਵੱਖ ਕਰਤੇ ਸਿੱਖ ਅਤੇ ਗੁਰੂ ਸਾਹਿਬ ਸੀ। ਚੰਦੂ ਗੁਰਾਂ ਨੂੰ, ਗੁਰਾਂ ਨੂੰ ਵਿਖਾਵੇ ਰੋਅਬ ਆਪਣਾ, ਕਹਿੰਦਾ ਮੇਰਾ ਸਾਕ ਮੰਨ ਲਓ, ਖੁਸ਼ ਕਰ ਦਿਓ, ਕਰ ਦਿਓ, ਕਹੇ ਮੇਰਾ ਹਿਰਦਾ, ਰਿਸ਼ਤੇ ਨੂੰ ਹਾਂ ਕਹਿ ਦਿਓ। ਗੁਰੂ ਆਖਦੇ, ਆਖਦੇ ਕਰੀਂ ਤੂੰ ਨਿੰਦਿਆ, ਆਖਦੇ ਕਰੀਂ ਤੂੰ ਨਿੰਦਿਆ, ਗੁਰੂ ਨਾਨਕ ਦੇ ਦਰ ਦੀ ਇੱਟ ਬਣ ਕੇ, ਬਣ ਕੇ ਚੁਬਾਰੇ ਵਾਲੀ ਮੋਰੀ ਦੱਸੇ ਗੁਰੂ ਘਰ ਨੂੰ ਤਾਂਇਓ ਵਸਣੇ, ਅਸਾਂ ਨੇ ਮੋੜਿਆ ਰਿਸ਼ਤਾ, ਇਹਨਾਂ ਪਰਵਾਨ ਚੜ੍ਹਨਾ। ਚੰਦੂ ਸੁਣ ਕੇ, ਸੁਣ ਕੇ ਹੋ ਗਿਆ ਕੋਲੇ, ਕਹਿਰ ਉੱਤੇ ਤੋਲ ਫੇ ਗਿਆ ਗੁਰੂ ਸਾਹਿਬ ਦਾ। ਸਾਹਿਬ ਦਾ ਲੁਹਾ ਕੇ ਚੋਲਾ, ਬਾਣਾ ਦਸਤਾਰ ਖੋਲ੍ਹ ਕੇ ਵਿੱਚ ਦੇਗ ਦੇ, ਦੇਗ ਦੇ ਬਹਾ ਕੇ ਗੁਰੂ ਸਾਹਿਬ ਨੂੰ ਅੱਗ ਵਾਂਗ ਪਾਣੀ ਉਬਲੇ। ਨਾਲੇ ਪੁੱਛਦਾ, ਪੁੱਛਦਾ, ਗੁਰੂ ਜੀ ਮੰਨੋ ਮੇਰੀ, ਮੇਰੇ ਤੋਂ ਛੁਡਾਉਣਾ ਕਿਸੇ ਨਾ, ਜੇ ਨੀ ਮੰਨਣਾ, ਨੀ ਮੰਨਣਾ ਬੈਠੋ ਉੱਤੇ ਲੋਅ ਦੇ, ਤੱਤੀ ਲੋਅ ਤੇ ਮਾਰ ਚੌਂਕੜਾ, ਵੇਖਾਂ ਸਿਦਕ, ਸਿਦਕ ਤੁਹਾਡਾ ਕਿੱਥੇ ਮੁੱਕਦਾ। ਸਾਡਾ ਪਾੜਾ ਪੁੰਜਾ ਬੋਲਿਆ ਰੇਤਾ ਭੁੰਨ ਕੇ, ਭੁੰਨ ਕੇ ਗੁਰਾਂ ਦੇ ਸਿਰ ਪਾਉਣੀ, ਹਟਣਾ ਬਣਾ ਕੇ ਰਿਸ਼ਤਾ। ਗੁਰੂ ਸਾਹਿਬ ਸੀ, ਸਾਹਿਬ ਸੀ ਸ਼ਾਂਤ ਚਿੱਤ ਬੈਠੇ, ਜੇਠ ਦਾ ਮਹੀਨਾ ਤਪਦਾ, ਤੱਤੀ ਲੋਅ ਤੇ, ਲੋਅ ਤੇ ਤੱਤੀ ਉੱਤੋਂ ਰੇਤਾ, ਰੋਮ ਰੋਮ ਭੁੰਨ ਸਾੜਤਾ। 16 ਪਹਿਰ ਸੀ, ਪਹਿਰ ਸੀ ਕਹਿਰ ਜਦ ਹੋਇਆ, ਪਹਿਰ ਸੀ ਕਹਿਰ ਜਦ ਹੋਇਆ, ਚੰਦੂ ਦੀ ਨੂੰ ਅੱਖੀਂ ਵੇਖ ਗਈ ਮੀਆਂ ਮੀਰਿਆ। ਮੀਰਿਆ ਖਲੋ ਕੇ ਕੋਲ ਚਰਨੀਂ, ਆਗਿਆ ਗੁਰੂ ਤੋਂ ਮੰਗਦਾ ਰਾਜ ਦਿੱਲੀ ਤੇ, ਦਿੱਲੀ ਤੇ। ਲਾਹੌਰ ਦਾ ਪਾਪੀ ਤਾੜੀ ਮਾਰ ਗੱਲ ਕੇ ਕਰਾਂ। ਗੁਰੂ ਫੇਰ ਵੀ, ਫੇਰ ਵੀ ਸ਼ਾਂਤ ਚਿੱਤ ਬੋਲੇ, ਮੰਨਣਾ ਹੈ ਰੱਬੀ ਭਾਣੇ ਨੂੰ ਹੱਸ ਕੇ, ਹੱਸ ਕੇ। ਤੁਸੀਂ ਕਦੇ ਪੁੱਛਿਆ ਸੀ, ਚੱਲੇ ਦੱਸ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।